ਉਸੇ ਤਰੀਕੇ ਦੀ ਗੱਲ ਹੈ ਜਿਵੇਂ India ਵਾਲੇ ਤਾਂ ਲਗਾਤਾਰ Pakistan ਨੂੰ ਆਈਸੋਲੇਟ ਕਰਨ ਨੂੰ ਫਿਰਦੇ ਸੀ ਤੇ ਉਧਰ ਸਾਡੇ ਜਿਹੜੇ ਇਮਰਾਨ ਖਾਨ ਉਹਨਾਂ ਦੀ ਜਮਾਤ ਹੈ, ਉਹ ਵੀ ਕਹਿ ਰਹੇ ਸੀ ਕਿ ਆਸਿਮ ਮੁਨੀਰ ਜਿੰਨਾ ਬੰਦਾ ਹੀ ਕੋਈ ਮਾੜਾ ਨਹੀਂ, ਵੀ ਇਹਨੇ ਬਹੁਤ ਓਬਵੀਅਸਲੀ ਉਹਨਾਂ ਨੇ ਤਸ਼ੱਦਦ ਕੀਤਾ ਵੀ ਬਹੁਤ ਹੈ Pakistan ਤਹਿਰੀਕ ਇਨਸਾਫ ਤੇ ਇਨਸਾਈਡ Pakistan. ਪਰ ਉਹੀ ਆਸਿਮ ਮੁਨੀਰ ਉਹ ਡੋਨਲਡ ਟਰੰਪ ਦੇ ਨਾਲ ਬੈਠ ਕੇ ਜਿਹੜਾ ਲੰਚ ਕਰ ਰਿਹਾ। ਤੇ ਇਹੀ ਚੀਜ਼ਾਂ ਜਿਹੜੀਆਂ ਇਹ ਤੋਂ ਬਹੁਤ ਸਾਰੇ ਸੰਕੇਤ ਦੁਨੀਆ ਦੇ ਵਿੱਚ ਜਿਹੜਾ ਜਾਂਦੇ ਆ। 15 ਅਗਸਤ ਸ਼ੁੱਕਰਵਾਰ ਵਾਲੇ ਦਿਨ ਅਲਾਸਕਾ ਦੇ ਅੰਦਰ ਰਸ਼ੀਅਨ ਰਾਸ਼ਟਰਪਤੀ ਤੇ ਅਮਰੀਕਨ ਰਾਸ਼ਟਰਪਤੀ ਦੀ ਮੁਲਾਕਾਤ ਹੋਣ ਜਾ ਰਹੀ ਆ। ਇਸ ਮੁਲਾਕਾਤ ਦੇ ਵਿੱਚੋਂ ਬਹੁਤ ਕੁਝ ਕੱਢਣ ਪਾਉਣ ਨੂੰ ਹੈਗਾ। ਓਬਵੀਅਸਲੀ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਚੁੱਕੀ ਆ ਇਸ ਖੂਨੀ ਯੂਕਰੇਨ ਤੇ Russia War ਦੇ ਵਿੱਚ, ਤੇ ਇਹ ਕਿਸੇ ਵੀ ਤਰੀਕੇ ਨਾਲ ਖਤਮ ਹੋਵੇ, ਇਹ ਤੋਂ ਚੰਗਾ ਹੋਰ ਕੀ ਹੋ ਸਕਦਾ? ਸੋ ਇਸ ਕਰਕੇ ਇਸ ਸਮੇਂ ਸਾਰੀਆਂ ਨਜ਼ਰਾਂ ਇਸ ਚੀਜ਼ ਤੇ ਲੱਗੀਆਂ ਹੋਈਆਂ ਨੇ ਕਿ ਇਸ ਸਮਿਟ ਦੇ ਵਿੱਚੋਂ ਕੀ ਨਿਕਲ ਕੇ ਆ ਸਕਦਾ। ਪਰ ਇਹਦੇ ਕਈ ਸਾਰੇ ਪੁਆਇੰਟਸ ਨੇ ਕਿ ਇੱਕ ਤਾਂ ਇਹ ਆ ਬਈ ਭਾਈ ਇਹ War ਸ਼ੁਰੂ ਕਿਉਂ ਹੋਈ ਤੇ ਜੇਕਰ ਇਹ ਖਤਮ ਹੋਣੀ ਆ ਤੇ ਕਿਹੜੀ ਚੀਜ਼ ਨਾਲ ਇਹ ਖਤਮ ਹੋ ਸਕਦੀ ਆ? ਰਸ਼ੀਅਨ ਰਾਸ਼ਟਰਪਤੀ ਕੀ ਚਾਹੁੰਦਾ, ਯੂਕਰੇਨੀਅਨ ਕੀ ਚਾਹੁੰਦੇ ਨੇ? ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਕਿ ਵੈਸੇ ਤਾਂ ਕਹਿਣ ਨੂੰ ਤਾਂ Russia ਵਾਲੇ ਵੀ ਵੋਟਾਂ ਪਾਉਂਦੇ ਆ, ਪਰ ਉੱਥੇ ਮੋਸਟਲੀ ਪੁਤਿਨ ਤੇ ਪੁਤਿਨ ਦੀ ਕੋਟਲੀ ਦਾ ਜਿਹੜਾ ਰਾਜ ਆ, ਅਥਾਰਟੇਰੀਅਨ ਰਜੀਮ ਆ Russia. ਜ਼ੈਲੈਂਸਕੀ ਉਹਨਾਂ ਦੀ ਜਿਹੜੀ ਸਰਕਾਰ ਆ, ਉਹ ਡੈਮੋਕ੍ਰੈਟਿਕ ਸਰਕਾਰ ਆ, ਈਵਨ ਦੋ ਕਿ ਉਹਨਾਂ ਦੀਆਂ ਚੋਣਾਂ ਨੂੰ ਟਾਈਮ ਹੋ ਗਿਆ, ਪਰ ਉਹ ਮਾਰਸ਼ਲ ਲਾਅ ਦੇ ਵਿੱਚ ਆ ਤੇ ਉੱਥੇ ਆਬਵੀਅਸਲੀ ਕਿਉਂਕਿ War ਚੱਲ ਰਹੀ ਹੈ ਤੇ ਉਹ ਚੋਣਾਂ ਨਹੀਂ ਕਰਵਾ ਰਹੇ। ਸੋ ਇਸ ਕਰਕੇ ਦੋਨੇ ਮੁਲਕ ਕੀ ਚਾਹੁੰਦੇ ਆ, ਜਿਹੜੇ ਇਹਨਾਂ ਦੇ ਸਾਥੀ ਨੇ? Russia ਤਾਂ ਇਹਨਾਂ ਵੇ ਇਕੱਲਾ ਹੀ ਪੇਸ਼ ਆਉਂਦਾ ਨਾ, Russia ਦੇ ਨਾਲ ਚਾਈਨਾ, ਈਰਾਨ ਉਹਨਾਂ ਦੇ ਸਾਥੀ ਜ਼ਰੂਰ ਨੇ, ਮਿੱਤਰ ਦੇਸ਼ ਨੇ ਉਹਨਾਂ ਦੇ। ਕਹਿਣ ਨੂੰ ਤਾਂ ਭਾਰਤ ਵੀ ਉਹਨਾਂ ਦਾ ਮਿੱਤਰ ਦੇਸ਼ ਹੈ ਵੈਸੇ ਤਾਂ, ਤੇ ਪਰ Russia ਉਸ ਤਰੀਕੇ ਨਾਲ ਕਦੇ ਵੀ ਉਹ ਆਪਣੇ ਮਿੱਤਰ ਦੇਸ਼ਾਂ ਦੇ ਨਾਲ ਬਹਿ ਕੇ ਇਦਾਂ ਗੱਲਬਾਤ ਕਰਨ ਨੂੰ ਤਰਜੀਹ ਨਹੀਂ ਦਿੰਦਾ। ਉਹ ਆਪਣੇ ਆਪ ਨੂੰ ਸੁਪਰ ਪਾਵਰ ਸਮਝਦੇ ਨੇ, ਇਸੇ ਤਰੀਕੇ ਨਾਲ ਲੰਬੇ ਸਮੇਂ ਤੋਂ ਪੇਸ਼ ਵੀ ਆਉਂਦੇ ਨੇ ਉਹ। ਯੂਕਰੇਨ ਵਾਲੇ ਹਮੇਸ਼ਾ ਯੂਰਪੀਅਨ ਸਾਥੀਆਂ ਨੂੰ ਤੇ ਅਮਰੀਕਾ ਨੂੰ ਆਪਣੇ ਨਾਲ ਰੱਖਦੇ ਨੇ। ਜਦੋਂ ਦਾ ਡੋਨਲਡ ਟਰੰਪ ਵਾਈਟ ਹਾਊਸ ਦੇ ਵਿੱਚ ਆਇਆ ਤੇ ਅਮਰੀਕਾ ਦੇ ਅੰਦਰ ਸਾਰੇ ਜਿਹੜੇ ਆ ਇਹ ਚੀਜ਼ਾਂ ਬਦਲ ਗਈਆਂ, ਸਾਰੀਆਂ ਕੈਲਕੂਲੇਸ਼ਨਸ ਹੋ ਗਈਆਂ ਚੇਂਜ। ਕਿਉਂਕਿ ਇਹ ਵੈਸੇ ਵੀ ਨਾ ਰਿਪਬਲਿਕਨਸ ਥੋੜੇ ਜਿਹੇ ਕਹਿ ਲਓ ਕਿ ਜੇਕਰ ਆਪਾਂ ਦੇਖੀਏ ਤਾਂ Pakistan ਵਾਲੇ ਪਾਸੇ ਵੀ ਜਿਹੜਾ ਉੱਥੇ ਦੇ ਮਿਲਟਰੀ ਰੂਲਰਸ ਹੁੰਦੇ ਆ, ਉਹਨਾਂ ਦੇ ਨਾਲ ਇਹਨਾਂ ਦੀ ਸੋਹਣੀ ਬਣਦੀ ਆ। ਹੁਣ ਆਸਿਮ ਮੁਨੀਰ ਉਹਨਾਂ ਦੇ ਨਾਲ ਵੀ ਟਰੰਪ ਉਹਨਾਂ ਦੀ ਸੋਹਣੀ ਬਣ ਰਹੀ ਜੇ। ਤੇ ਇਤਿਹਾਸਕ ਤੌਰ ਤੇ ਵੀ ਉਹ ਆਪਣੀ ਗੱਲ ਬਹੁਤ ਲੰਬੀ ਹੋ ਜਾਣੀ ਆ, ਪਰ ਇਤਿਹਾਸਕ ਤੌਰ ਤੇ ਵੀ ਜਿਹੜੇ ਅਮਰੀਕਨ ਸੱਜਣ ਅਮਰੀਕਾ ਦੀ ਹਿਸਟਰੀ ਨੂੰ ਜਾਣਦੇ ਨੇ, ਉਹਨਾਂ ਨੂੰ ਪਤਾ ਕਿ ਵੀ ਜਦੋਂ ਇਹਨਾਂ ਦੀ ਸਿਵਲ War ਵਾਲੀ ਸਿਚੁਏਸ਼ਨ ਸੀਗੀ, ਉਦੋਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਕਹਿ ਲਓ ਕਿ ਜਿਹੜੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਦੇ ਵਿੱਚ ਜਿਹੜੇ ਰਿਪਬਲਿਕਨ ਸੀਗੇ, ਇਹਨਾਂ ਦੀ ਇਹਨਾਂ ਵੇ ਜਿਹੜੀ ਆ Russia ਨੇ ਇੱਕ ਤਰੀਕੇ ਨਾਲ ਮਦਦ ਹੀ ਕੀਤੀ ਸੀਗੀ। ਸੋ ਰਿਪਬਲਿਕਨ ਇਸ ਕਰਕੇ ਵੀ ਆ ਕਿ ਥੋੜਾ ਜਿਹਾ ਉਧਰਲੇ ਪਾਸੇ ਨੂੰ ਤੇ ਪਿਆਰ ਵੀ ਹੈਗਾ। ਤੇ ਡੋਨਲਡ ਟਰੰਪ ਦਾ ਤਾਂ ਵੈਸੇ ਕਿਹਾ ਜਾਂਦਾ ਕਿ ਟਰੰਪ ਨੂੰ ਪੁਤਿਨ ਵੀ ਚੰਗਾ ਲੱਗਦਾ, ਟਰੰਪ ਨੂੰ ਉਹ ਜਿਹੜਾ ਆਪਣਾ ਇਹ ਹੈਗਾ ਕਿਮ ਯੋਂਗ ਉਨ ਇਹ ਵੀ ਚੰਗਾ ਲੱਗਦਾ, ਆਪਣੇ ਸ਼ੀ ਜਿਨਪਿੰਗ ਵੀ ਚੰਗਾ ਲੱਗਦਾ।
ਅਰਬ ਵਾਲੇ ਜਿਹੜੇ ਰਾਜੇ ਰੂਜੇ ਉਹ ਵੀ ਬਹੁਤ ਚੰਗੇ ਲੱਗਦੇ, ਕਿਉਂਕਿ ਇਹਨੂੰ ਲੱਗਦਾ ਵੀ ਦੇਖ ਆਹ ਹੁੰਦਾ ਰਾਜ ਕਰਨ ਦਾ ਤਰੀਕਾ, ਕੋਈ ਪੁੱਛਣ ਵਾਲਾ ਨਹੀਂ, ਕੋਈ ਦੱਸਣ ਵਾਲਾ ਨਹੀਂ, ਕੋਈ 4-5 ਸਾਲਾਂ ਬਾਅਦ ਵੋਟਾਂ ਨਹੀਂ ਪੈਣੀਆਂ, ਟੌਰ ਨਾਲ ਠੋਕ ਕੇ ਬੰਦਾ ਕੁਰਸੀ ਤੇ ਬੈਠਾ ਤੇ ਕੋਈ ਹਿਲਾਉਣ ਵਾਲਾ ਨਹੀਂ, ਨਾ ਕੋਈ ਆਪੋਜੀਸ਼ਨ ਵਾਲਾ, ਨਾ ਕੋਈ ਪ੍ਰੈਸ ਵਾਲਾ ਤੁਹਾਨੂੰ ਪੁੱਛਣ ਦੀ ਹਿੰਮਤ ਕਰ ਸਕਦਾ, ਜੋ ਮੈਂ ਕਰਦਾ ਸਹੀ ਕਰਦਾ। ਸੋ ਇਸ ਕਰਕੇ ਆਮ ਤੌਰ ਤੇ ਕਿਹਾ ਜਾਂਦਾ ਕਿ ਟਰੰਪ ਨੂੰ ਉੱਦਾਂ ਦੇ ਬੰਦੇ ਚੰਗੇ ਵੀ ਲੱਗਦੇ ਆ, ਤੇ ਸ਼ਾਇਦ ਤਾਂ ਹੀ ਉਹ ਕਹਿੰਦਾ ਬਈ ਰਸ਼ੀਅਨ ਰਾਸ਼ਟਰਪਤੀ ਦੇ ਨਾਲ, ਅੱਗੇ ਤਾਂ ਉਹ ਕਹਿੰਦਾ ਸੀ ਵੀ ਮੇਰੀ ਬਹੁਤ ਸੋਹਣੀ ਟਿਊਨਿੰਗ ਆ, ਵਿੱਚ ਜੇ ਆ ਕੇ ਉਹਨੇ ਜਿਹੜਾ ਰੂਸੀ ਰਾਸ਼ਟਰਪਤੀ ਦੇ ਖਿਲਾਫ ਬਿਆਨਬਾਜ਼ੀ ਕੀਤੀ, ਅਦਰਵਾਈਜ਼ ਤਾਂ ਟਰੰਪ ਤੇ ਜਿਹੜੀ ਆ ਪੁਤਿਨ ਦੀ ਤਾਂ ਬਣਦੀ ਰਹੀ ਆ। ਸੋ ਹੁਣ ਸ਼ੁੱਕਰਵਾਰ ਨੂੰ ਜਿਹੜੀਆਂ ਇਹ ਤਾਂ ਇਹ ਵੀ ਆਪਾਂ ਗੱਲ ਕਰਾਂਗੇ ਬਈ ਜਿਹੜਾ ਇਹ ਦੋ ਜਿਹੜੀ ਟੈਰੀਟਰੀ ਕਹਿ ਰਿਹਾ ਵੀ Russia ਇਹਦੇ ਚੋਂ ਕੀ ਚਾਹੁੰਦਾ, ਯੂਕਰੇਨ ਇਹ ਕੀ ਚਾਹੁੰਦਾ, ਪਰ ਜਿਹੜੀ ਫਰਾਈਡੇ ਅਲਾਸਕਾ ਦੇ ਅੰਦਰ ਗੱਲਬਾਤ ਹੋਣੀ ਆ, ਇਹਦੇ ਵਿੱਚੋਂ ਦੋਹੇ ਮੁਲਕ ਹਾਸਲ ਕੀ ਕਰ ਸਕਦੇ ਆ, ਜਾਂ ਕਹਿ ਲਓ ਕਿ ਦੋਨੇ ਜਿਹੜੇ ਵਰਲਡ ਲੀਡਰ ਨੇ, ਰਸ਼ੀਅਨ ਰਾਸ਼ਟਰਪਤੀ ਆ ਜਾਂ ਡੋਨਲਡ ਟਰੰਪ ਆ, ਵੀ ਇਹਨਾਂ ਨੂੰ ਕੀ ਹਾਸਲ ਹੋ ਸਕਦਾ। ਅੱਛਾ, ਜੇਕਰ ਆਪਾਂ ਗੱਲ ਕਰੀਏ ਨਾ ਡੋਨਲਡ ਟਰੰਪ ਦੀ, ਅੱਛਾ ਇਹਦਾ ਤਾਂ ਭਾਈ ਜੀ ਸਿੱਧਾ ਸਿੱਧਾ ਹਿਸਾਬ ਕਿਤਾਬ ਇਹ ਆ ਕਿ ਜਿਹੜਾ ਡੋਨਲਡ ਟਰੰਪ ਹੁਣਾਂ ਨੇ ਤਾਂ ਵੈਸੇ ਇਹ ਗੱਲ ਕਹੀ ਸੀਗੀ ਕਿ ਵੀ ਮੈਂ ਜਿਹੜਾ 24 ਘੰਟਿਆਂ ਦੇ ਵਿੱਚ ਇਹ ਜੰਗ ਰੁਕਵਾ ਦੇਣੀ ਆ। ਚਲੋ 24 ਘੰਟੇ ਤੋਂ ਤਾਂ ਘੰਟੇ ਤਾਂ ਹੋ ਗਿਆ ਬਹੁਤ ਜ਼ਿਆਦਾ, ਪਰ ਹਜੇ ਵੀ ਉਹ ਕਹਿ ਰਹੇ ਨੇ ਕਿ ਮੈਂ War ਖਤਮ ਕਰਵਾ ਦੇਣੀ ਆ। ਤੇ ਉਹ ਫਿਰ ਕ੍ਰੈਡਿਟ ਲੈਂਦੇ ਨੇ ਇੱਕ ਤਾਂ ਵੀ ਉਹ ਕਹਿੰਦੇ ਨੇ ਮੈਂ, ਹਾਲਾਂਕਿ ਇਜ਼ਰਾਈਲ ਉੱਥੇ ਗਾਜ਼ਾ ਦੇ ਅੰਦਰ ਜੋ ਕੁਝ ਕਰ ਰਿਹਾ ਉਹ ਸਾਡੇ ਸਾਹਮਣੇ ਹੀ ਆ, ਪਰ ਉਹ ਕਹਿੰਦੇ ਨੇ ਵੀ ਈਰਾਨ ਵਾਲਾ ਮਸਲਾ ਮੈਂ ਹੱਲ ਕਰਵਾਤਾ, ਈਰਾਨ ਇਜ਼ਰਾਈਲ ਵਾਲਾ, ਇੱਧਰ ਜਿਹੜਾ ਆਜ਼ਰਬਾਈਜਾਨ ਵਾਲਾ ਅਰਮੀਨੀਆ ਵਾਲਾ ਕੰਮ ਮੈਂ ਕਰਵਾਤਾ, India Pakistan ਦੀ ਜੰਗ ਰੁਕਵਾਤੀ, ਤੇ ਇੱਧਰ ਜੇਕਰ Russia ਯੂਕਰੇਨ ਦੀ ਡੀਲ ਹੋ ਜਾਂਦੀ ਹੈ, ਇਹਦਾ ਸਿਹਰਾ ਵੀ ਬਾਈ ਜੀ ਉਹਨਾਂ ਨੇ ਆਪਣੇ ਸਿਰ ਬੰਨ੍ਹਣਾ, ਤੇ ਮੈਨੂੰ ਨੋਬਲ ਪੀਸ ਪ੍ਰਾਈਜ਼ ਚਾਹੀਦਾ ਵੀ ਮੈਂ ਜਿਹੜਾ ਇਹ। ਤੇ ਤੁਸੀਂ ਜਾਣਦੇ ਹੋ ਕਿ ਇੱਧਰ ਨੇਤਨਯਾਹੂ ਸਾਹਿਬ ਹੁਣੀ ਤੇ ਸਾਡੇ ਗਵਾਂਢੀ ਜਿਹੜੇ ਆਸਿਮ ਮੁਨੀਰ ਹੁਣੀ ਆ, ਇਹ ਗੱਲ ਕਹਿ ਚੁੱਕੇ ਨੇ ਕਿ ਡੋਨਲਡ ਟਰੰਪ ਨੂੰ ਨੋਬਲ ਪੀਸ ਪ੍ਰਾਈਜ਼ ਮਿਲਣਾ ਚਾਹੀਦਾ। ਸੋ ਜੇਕਰ ਯੂਕਰੇਨ Russia War ਵੀ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦੀ ਸ਼ਮੂਲੀਅਤ ਦੇ ਨਾਲ ਹੱਲ ਹੋ ਜਾਂਦਾ ਇਹ ਮਸਲਾ, ਤੇ ਉਹ ਕਹਿਣਗੇ ਕਿ ਭਾਈ ਜਿਹੜਾ ਵੀ ਮੈਨੂੰ ਤਾਂ ਡੈਫੀਨਿਟਲੀ ਜਿਹੜਾ ਨੋਬਲ ਪੀਸ ਪ੍ਰਾਈਜ਼ ਮਿਲਣਾ ਚਾਹੀਦਾ। ਸੋ ਜੇਕਰ ਅਮਰੀਕਾ ਲਈ ਆਪਾਂ ਇਹਦੇ ਵਿੱਚ ਦੇਖੀਏ ਤਾਂ ਉਹਨਾਂ ਲਈ ਤਾਂ ਮੇਨਲੀ ਇਹੀ ਹੈ, ਡੋਨਲਡ ਟਰੰਪ ਹੁਣੀ ਉਹ ਤਾਂ ਇਹੀ ਚਾਹੁਣਗੇ ਬਈ ਇੱਕ ਤਾਂ ਵੀ ਉਹ ਇਹ ਕਹਿਣਗੇ ਕਿ ਦੇਖਿਆ ਮੈਂ ਕਿਹਾ ਸੀ ਆਪਣੀਆਂ ਇਲੈਕਸ਼ਨ ਕੈਂਪੇਨ ਦੇ ਵਿੱਚ ਜਿਹੜੀਆਂ ਗੱਲਾਂ ਮੈਂ ਕਹੀਆਂ ਸੀਗੀਆਂ ਉਹਨਾਂ ਤੇ ਖਰਾ ਉਤਰਿਆ, ਮੈਂ ਜਿਹੜਾ ਵਾਅਦਾ ਕੀਤਾ ਸੀਗਾ। ਚਲੋ ਬੰਦਾ ਕਹਿ ਸਕਦਾ ਵੀ ਉਹ ਤਾਂ ਇਲੈਕਸ਼ਨ ਜੁਮਲਾ ਹੁੰਦਾ, ਜਿੱਦਾਂ ਸਾਡੇ ਅਮਿਤ ਸ਼ਾਹ ਉਹਨਾਂ ਨੇ ਕਹਿ ਦਿੱਤਾ ਸੀ, ਵੀ ਪਰ ਚਲੋ ਘੱਟੋ ਘੱਟ ਮੈਂ ਹੱਲ ਤਾਂ ਕਰਵਾਤਾ ਨਾ, ਬਾਕੀਆਂ ਤੋਂ ਤਾਂ ਹੱਲ ਹੀ ਨਹੀਂ ਹੋਇਆ, ਇਹਨਾਂ ਦੇ ਕਰਕੇ ਤਾਂ ਇਹ ਜੰਗਾਂ ਯੁੱਧਾਂ ਲੱਗੇ ਸੀਗੇ। ਵੀ ਮੈਂ ਸੱਤਾ ਦੇ ਵਿੱਚ ਆਇਆ, ਵਾਈਟ ਹਾਊਸ ਦੇ ਵਿੱਚ ਆਇਆ ਤੇ ਮੈਂ ਜਿਹੜੀ ਆ Russia ਤੇ ਯੂਕਰੇਨ ਦੀ War ਆ ਉਹ ਖਤਮ ਕਰਵਾਤੀ ਆ। ਬਾਕੀ ਉਹ ਚਲੋ ਫਿਰ ਉਹਨਾਂ ਦਾ ਜਿਹੜਾ Russia ਦੇ ਨਾਲ ਵਪਾਰ ਹੋਊਗਾ ਜਾਂ ਜੋ ਵੀ ਚੀਜ਼ਾਂ, ਉਹ ਤਾਂ ਗਾਂਹ ਤੋਂ ਗਾਂਹ ਉਹਦੇ ਵਿੱਚ ਕਈ ਚੀਜ਼ਾਂ ਹੋ ਸਕਦੀਆਂ, ਪਰ ਐਟ the moment ਉਹਨਾਂ ਦੇ ਲਈ ਤਾਂ ਇਹੀ ਚੀਜ਼ ਆ। ਪਰ ਜੇਕਰ ਆਪਾਂ ਦੇਖੀਏ ਕਿ ਰਸ਼ੀਅਨ ਰਾਸ਼ਟਰਪਤੀ ਜਿਹੜੇ ਵਲਾਦੀਮੀਰ ਪੁਤਿਨ ਆ, ਵੀ ਉਹਨਾਂ ਨੂੰ ਇਸ ਚੀਜ਼ ਤੋਂ ਕੀ ਹਾਸਲ ਹੋਣਾ, ਇੱਥੋਂ ਕੀ ਹਾਸਲ ਹੋਣਾ? ਸਭ ਤੋਂ ਵੱਡੀ ਗੱਲ ਉਹ ਇਹ ਜਿਹੜੀ ਮੇਨ ਉਹਨਾਂ ਦੇ ਲਈ ਚੀਜ਼ ਆ ਵੀ ਜਿਹੜਾ ਵੈਸਟਰਨ ਕੰਟਰੀਜ਼ ਆ, ਜਦੋਂ ਇਹਨਾਂ ਨੇ ਕ੍ਰਾਈਮੀਆ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ 2014 ਦੇ ਵਿੱਚ Russia ਨੇ, ਫਿਰ ਵੈਸੇ ਵੀ Russia ਦੇ ਕਹਿ ਲਓ ਕਿ ਉਸ ਤਰੀਕੇ ਨਾਲ ਵੈਸਟਰਨ, ਕਿਉਂਕਿ ਉੱਥੇ ਜਿਹੜਾ ਨਿਜ਼ਾਮ ਆ ਹੋਰ ਤਰੀਕੇ ਦਾ ਆ, ਸਾਡੇ ਪੱਛਮੀ ਮੁਲਕਾਂ ਦੇ ਵਿੱਚ ਹੋਰ ਤਰੀਕੇ ਦਾ ਆ, ਸੋ ਇਹਨਾਂ ਦੀ ਬਣਦੀ ਬੁਣਦੀ ਵੀ ਹੈ ਨਹੀਂ। ਤੇ ਇਹ ਹਮੇਸ਼ਾ ਪੁਤਿਨ ਹੋਣਾਂ ਦੇ ਉੱਤੇ ਇਹ ਜਿੱਦਾਂ ਇਸ ਤਰੀਕੇ ਦਾ ਰਿਹਾ ਵੈਸਟ ਦੇ ਵਿੱਚ ਕਿ ਇਹਨੂੰ ਅਸੀਂ ਸਾਈਡ ਲਾਈਨ ਕਰ ਦੇਣਾ, ਇਹਨੂੰ ਆਈਸੋਲੇਟ ਕਰ ਦੇਣਾ Russia ਨੂੰ ਵਰਲਡ ਸਟੇਜ ਦੇ ਉੱਤੇ, ਜਾਂ ਖਾਸ ਕਰਕੇ ਕਹਿ ਲਓ ਕਿ ਵਲਾਦੀਮੀਰ ਪੁਤਿਨ ਨੂੰ ਵਿਸ਼ਵ ਦਾ ਜਿਹੜਾ ਮੰਚ ਆ ਉਹਦੇ ਉੱਤੇ ਅਸੀਂ ਇਹਨੂੰ ਕੱਲਿਆਂ ਕਰ ਦੇਣਾ ਵੀ ਇਹ ਜਿਹੜਾ ਰਸ਼ੀਅਨ ਰਾਸ਼ਟਰਪਤੀ ਆ ਜਾਂ ਰਸ਼ੀਅਨ ਰਜੀਮ ਆ ਵੀ ਇਹਦੀ ਕੋਈ ਬੁੱਕਤ ਹੈ ਨਹੀਂ। ਉਹਨਾਂ ਨੇ ਇਸੇ ਕਰਕੇ ਇਹਨੂੰ ਸਾਈਡਲਾਈਨ ਵੀ ਕੀਤਾ ਗਿਆ, ਇਹਨੂੰ ਸੈਂਕਸ਼ਨਸ ਵੀ ਲਗਾਈਆਂ ਗਈਆਂ ਕਿ ਵਪਾਰਕ ਪੱਧਰ ਤੇ ਵੀ ਇਹਨੂੰ ਪਿੱਛੇ ਨੂੰ ਕੀਤਾ ਜਾਵੇ ਵੀ ਇਹਦੀ ਕੋਈ ਬੁੱਕਤ ਹੈ ਨਹੀਂ। ਸੋ ਹੁਣ ਫਰਾਈਡੇ ਵਾਲੇ ਦਿਨ ਮੇਰੇ ਹਿਸਾਬ ਨਾਲ ਕਿ ਇਸੇ ਸਮੇਂ ਬਹੁਤ ਸਾਰੇ ਐਕਸਪਰਟ ਇਸ ਗੱਲ ਨੂੰ ਮੰਨ ਵੀ ਰਹੇ ਨੇ ਕਿ ਇੱਕ ਚੀਜ਼ ਤਾਂ ਰਸ਼ੀਅਨ ਰਾਸ਼ਟਰਪਤੀ ਨੇ ਜਾਂ Russia ਨੇ ਆਲਰੇਡੀ ਹਾਸਲ ਕਰ ਲਈ ਆ, ਉਹ ਬਾਕੀ ਸਾਰੀ ਵਿਸ਼ਵ ਦੀਆਂ ਜਿਹੜੀਆਂ ਤਾਕਤਾਂ ਉਹਨਾਂ ਨੂੰ ਚਿੜਾਉਂਦਾ ਹੋਇਆ ਅਲਾਸਕਾ ਜਾ ਰਿਹਾ ਕਿ ਆਹ ਦੇਖੋ, ਤੁਸੀਂ ਕੀ ਕਹਿੰਦੇ ਸੀ ਕਿ ਮੈਨੂੰ ਦੁਨੀਆ ਦੀ ਸਟੇਜ ਤੋਂ ਪਰੇ ਕਰ ਦੇਣਾ, ਆਹ ਬੈਠਾ ਅਲਾਸਕਾ ਆ ਕੇ ਮੈਂ ਬੈਠਾ ਵੀ ਨਾ ਉਹਨੂੰ ਯੂਰਪੀਅਨ ਕੰਟਰੀਆਂ ਦੇ ਇੱਧਰੋਂ ਉੱਧਰੋਂ ਉੱਤੇ ਦੀ ਉੜ ਕੇ ਲੰਘਣਾ ਪਿਆ, ਦੁਸ਼ਮਣ ਕੰਟਰੀਆਂ ਦੇ ਉੱਤੇ ਦੀ ਲੰਘਣਾ ਪਿਆ। ਅਗਲਾ ਮਹਿਜ਼ ਕੁਝ ਕੁ ਜਿਹੜਾ ਘੰਟਿਆਂ ਦੀ ਦੂਰੀ ਤੇ ਆ ਜਿਹੜਾ ਉਹਨਾਂ ਦਾ ਬਾਰਡਰ ਆ, ਉੱਥੋਂ ਚੁੱਪ ਕਰਕੇ ਜਿਹੜਾ Russia ਤੋਂ ਤੁਰਿਆ ਅਲਾਸਕਾ ਆ ਕੇ ਬਹਿ ਗਿਆ। ਤੇ ਅਲਾਸਕਾ ਜੋ ਕਿ ਅਮਰੀਕਾ ਦੀ ਧਰਤੀ ਆ, ਅਮਰੀਕਾ ਵਾਲਿਆਂ ਨੇ ਰਸ਼ੀਅਨ ਰਾਸ਼ਟਰਪਤੀ ਨੂੰ ਹੋਸਟ ਕੀਤਾ। ਤੇ ਅਗਲਾ ਕਹੂਗਾ ਵੀ ਦੇਖੋ, ਤੁਸੀਂ ਮੈਨੂੰ ਆਈਸੋਲੇਟ ਕਰਨ ਨੂੰ ਫਿਰਦੇ ਸੀ ਤੇ ਮੈਂ ਤਾਂ ਦੁਨੀਆ ਦੇ ਸਭ ਤੋਂ ਤਾਕਤਵਰ ਲੀਡਰ ਦੇ ਨਾਲ ਉਹਦੀ ਕੰਟਰੀ ਦੇ ਵਿੱਚ ਬੈਠਾ ਜਿੱਥੇ ਉਹਨੇ ਮੈਨੂੰ ਸਵਾਗਤ ਕਰਕੇ ਸੱਦਿਆ। ਹੁਣ ਇਹਦੇ ਨਾਲ ਇਹਨਾਂ ਦੀ ਪ੍ਰੈਸ ਕਾਨਫਰੰਸ ਵੀ ਹੋਣੀ ਆ ਤੇ ਇਹ ਵੀ ਖਬਰਾਂ ਆ ਗਈਆਂ ਨੇ ਕਿ ਦੋਨਾਂ ਦੀ ਜਿਹੜੀ ਆ ਕੱਲਿਆਂ ਦੀ ਗੱਲਬਾਤ ਵੀ ਟਰੰਪ ਤੇ ਪੁਤਿਨ ਦੀ ਹੋਣੀ ਆ। ਇਹ ਉਸੇ ਤਰੀਕੇ ਦੀ ਗੱਲ ਹੈ ਜਿਵੇਂ India ਵਾਲੇ ਤਾਂ ਲਗਾਤਾਰ Pakistan ਨੂੰ ਆਈਸੋਲੇਟ ਕਰਨ ਨੂੰ ਫਿਰਦੇ ਸੀ ਤੇ ਉਧਰ ਸਾਡੇ ਜਿਹੜੇ ਇਮਰਾਨ ਖਾਨ ਹੋਣਾਂ ਦੀ ਜਮਾਤ ਹੈ ਉਹ ਵੀ ਕਹਿ ਰਹੇ ਸੀ ਕਿ ਆਸਿਮ ਮੁਨੀਰ ਜਿੰਨਾ ਬੰਦਾ ਹੀ ਕੋਈ ਮਾੜਾ ਨਹੀਂ ਵੀ ਇਹਨੇ ਬਹੁਤ ਓਬਵੀਅਸਲੀ ਉਹਨਾਂ ਨੇ ਤਸ਼ੱਦਦ ਕੀਤਾ ਵੀ ਬਹੁਤ ਹੈ Pakistan ਤਹਿਰੀਕ ਇਨਸਾਫ ਤੇ ਇਨਸਾਈਡ Pakistan, ਪਰ ਉਹੀ ਆਸਿਮ ਮੁਨੀਰ ਉਹ ਡੋਨਲਡ ਟਰੰਪ ਦੇ ਨਾਲ ਬੈਠ ਕੇ ਜਿਹੜਾ ਲੰਚ ਕਰ ਰਿਹਾ। ਤੇ ਇਹੀ ਚੀਜ਼ਾਂ ਜਿਹੜੀਆਂ ਇਹ ਤੋਂ ਬਹੁਤ ਸਾਰੇ ਸੰਕੇਤ ਦੁਨੀਆ ਦੇ ਵਿੱਚ ਜਿਹੜਾ ਜਾਂਦੇ ਆ। ਸੋ ਇਹ ਇਸ ਸਮੇਂ ਜਿਹੜੇ ਦੋਨੇ ਲੀਡਰ ਮਿਲ ਰਹੇ ਨੇ, ਇਹਨਾਂ ਦੇ ਦੋ ਵੱਡੀਆਂ ਜਿਹੜੀਆਂ ਚੀਜ਼ਾਂ ਇਹ ਤੋਂ ਦੁਨੀਆ ਦੇ ਵਿੱਚ ਜਾ ਰਹੀਆਂ ਨੇ। ਵਲਾਦੀਮੀਰ ਪੁਤਿਨ ਜਿਹੜਾ ਇੱਕ ਤਾਂ ਫਿਰ ਉਹਨੂੰ ਇਹ ਹੋਊਗਾ ਕਿ ਇਹਦੇ ਤੋਂ ਜਿੰਨਾ ਵੱਧ ਤੋਂ ਵੱਧ ਮੈਂ ਗੇਨ ਕਰ ਸਕਦਾ ਉਹ ਕਰਾਂ, ਜਿਹੜਾ ਯੂਕਰੇਨੀਅਨ ਟੈਰੀਟਰੀ ਨੂੰ ਆਪਣੇ ਵੱਲ ਲਵਾਂ, ਪਰ ਜਿਹੜੀ ਚੀਜ਼ ਉਹਨੇ I think ਹਾਸਲ ਕਰਨੀ ਸੀਗੀ ਉਹ ਤਾਂ ਉਹਨੇ ਅਲਾਸਕਾ ਜਾਣ ਤੋਂ ਪਹਿਲਾਂ ਹੀ ਕਰ ਲਈ ਆ ਕਿ ਦੁਨੀਆ ਦੀ ਵਿਸ਼ਵ ਦੀ ਸਟੇਜ ਦੇ ਉੱਤੇ ਆ ਕੇ ਉਹ ਦੁਬਾਰਾ ਜਿਹੜਾ ਐਕਟਿਵ ਜਿਹੜਾ ਹੋ ਗਿਆ। ਯੂਰਪੀਅਨ ਲੀਡਰ ਆ, ਇਹ ਤੋਂ ਇੱਕ ਗੱਲ ਇਹ ਵੀ ਸੰਕੇਤ ਮਿਲਦੀ ਆ ਕਿ ਯੂਰਪ ਵੀ ਸਾਈਡ ਤੇ ਰਹਿ ਗਿਆ, ਯੂਕਰੇਨ ਵੀ ਸਾਈਡ ਤੇ ਰਹਿ ਗਿਆ ਤੇ Russia ਨੇ ਕਿਤੇ ਨਾ ਕਿਤੇ ਜਾਂ ਵਲਾਦੀਮੀਰ ਪੁਤਿਨ ਨੇ ਇਹ ਵੀ ਦਿਖਾਲਣ ਦੀ ਕੋਸ਼ਿਸ਼ ਕੀਤੀ ਆ ਵੀ ਦੇਖੋ ਜਿਹੜੇ ਯੂਰਪ ਵਾਲੇ ਬਹੁਤ ਰੌਲਾ ਪਾਉਂਦੇ ਆ ਵੀ ਇਹਨਾਂ ਨੂੰ ਤਾਂ ਮੈਂ ਸਾਈਡ ਤੇ ਕਰਤਾ ਤੇ ਮੇਰੀ ਤੇ ਟਰੰਪ ਦੀ ਦੋਨਾਂ ਦੀ ਚੜ੍ਹਾਈ ਆ, ਅਸੀਂ ਦੋਨੇ ਇਕੱਠੇ ਹੋ ਕੇ ਗੱਲ ਕਰ ਰਹੇ ਹਾਂ। ਗੱਲ ਕਾਹਦੇ ਲਈ ਕਰ ਰਹੇ ਹਾਂ? ਯੂਕਰੇਨ ਦੇ ਅੰਦਰ War ਕਿੱਦਾਂ ਰੋਕਣੀ ਆ।
ਇਹ ਤਾਂ ਉੱਥੇ ਬੈਠੇ ਸਾਈਡ ਤੇ ਰੌਲਾ ਰੂਲਾ ਪਾਈ ਜਾਂਦੇ, ਮੈਂ ਚੁੱਪ ਕਰਕੇ ਆਪਣੇ ਮੁਲਕ 'ਚੋਂ ਤੁਰ ਗਿਆ ਤੇ ਇੱਥੇ ਅਲਾਸਕਾ ਆ ਕੇ ਬਹਿ ਗਿਆ ਤੇ ਉੱਧਰ ਅਮਰੀਕਨ ਰਾਸ਼ਟਰਪਤੀ ਦੇ ਨਾਲ ਗੱਲ ਕੀਤੀ, ਇਹਨਾਂ ਨੂੰ ਰੌਲਾ ਪਾਉਂਦੇ ਆ ਤਾਂ ਰੌਲਾ ਪਾਈ ਜਾਣ ਦਿਓ। ਸੋ ਆਪਣੀ ਕਿਤੇ ਨਾ ਕਿਤੇ ਜਿਹੜੀ ਅਹਿਮੀਅਤ ਆ, ਉਹਦਾ ਉਹਨੇ ਆਲਰੇਡੀ ਵਲਾਦੀਮੀਰ ਪੁਤਿਨ ਹੁਣਾਂ ਨੇ ਅਹਿਸਾਸ ਕਰਵਾ ਦਿੱਤਾ ਆ। ਪਰ ਸ਼ੁੱਕਰਵਾਰ ਨੂੰ ਇਹ ਹੁਣ ਨੋਬਲ ਪੀਸ ਪ੍ਰਾਈਜ਼ ਮਿਲਣਾ ਜਾਂ ਜਿਹੜੀ ਰਸ਼ੀਅਨ ਇਕਨੋਮੀ ਬਹੁਤ ਹੇਠਾਂ ਨੂੰ ਜਾ ਰਹੀ ਆ, ਉਹਨੂੰ ਕਿੱਦਾਂ, ਜੇਕਰ ਇਹ ਕੋਈ ਡੀਲ ਹੋ ਜਾਂਦੀ ਆ, ਫਿਰ ਅਮਰੀਕਾ ਦੇ ਨਾਲ ਕੀ ਡੀਲ ਕਰਦੇ ਨੇ, ਉਹਦੇ ਵਿੱਚ ਕੁਝ ਇਹਨਾਂ ਨੂੰ ਸਫਲਤਾ ਹਾਸਲ ਹੁੰਦੀ ਆ, ਉਹ ਸਾਨੂੰ ਸ਼ੁੱਕਰਵਾਰ ਨੂੰ ਪਤਾ ਲੱਗਣਾ। ਸੋ ਲਗਾਤਾਰ ਇਸ ਮਸਲੇ ਤੇ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ।